ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਆ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਤੋਕੜ ਗਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਚ ਗਿਆ ਉਹਦੇ ਵਾਲਾ ਮਾਲ ਫਿਰ?
ਉਹਦੇ ਨਾਲ ਵੇਚ ਗਿਆ ਜੀ, ਹਾਂਜੀ।
ਠੀਕ ਹੈ, ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਲਾਗੇ ਫਤਿਹਗੜ੍ਹ ਚੂੜੀਆਂ ਜੀ, ਮਾਨਖੈਰਾ ਪਿੰਡ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9876084919।
ਠੀਕ ਹੈ, ਇਹ ਦੋ ਇੱਕ ਸੂਈਆਂ ਤੇ ਗੱਭਣ।
ਇੱਕ, ਹਾਂਜੀ, ਤੋਕੜ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਗੱਭਣ ਤੋਂ ਹੀ ਆਪਾਂ ਕਰ ਲਈਏ। ਥਣ ਤੇ ਪਹਿਲਾਂ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣ ਕਾਫੀ ਪਿਆਰਾ ਵਾ ਜਿਹੜਾ ਇਹਦੇ ਕੋਲ। ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਬਿਲਕੁਲ ਦੂਰ ਦੂਰ ਥਣ ਜਿਹੜਾ ਲੱਗਾ, ਚੰਗੇ ਗੈਪ ਤੇ ਥਣ ਆ ਤੇ ਹਵਾਨੇ ਤੇ ਵੀ ਨਾੜਾਂ ਦੇਖ ਸਕਦੇ ਚੰਗੀਆਂ ਵਾ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਸੂਣੀ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
16-17 ਲੀਟਰ ਚਵਾਊਗੀ ਜੀ, ਬਾਕੀ ਯਾਰ ਨਸਲ ਵਾਲੀ ਵੈੜ ਹੈ ਜੀ।
ਅੱਛਾ, ਬਾਕੀ ਇਹ ਕਿ ਰੰਗ ਰੂਪ ਦੀ ਜਿਹੜੀ ਚੰਗੀ।
ਹਾਂਜੀ,
ਇੱਕ ਮਿੰਟ ਰੋਕ ਦਿਓ ਇੱਥੇ, ਇਹਦੇ ਦੂਸਰੇ ਪਾਸੇ ਤੋਂ ਵੀ ਥਣ ਦਿਖਾ ਦਈਏ। ਆਹ ਦੇਖ ਸਕਦੇ ਜੀ, ਚੰਗਾ ਥਣ ਜਿਹੜਾ ਇਹਦੇ ਕੋਲ ਲੱਗਾ ਆ। ਤੇ ਤੋਰੋ ਹਾਂ ਇੱਕ ਵਾਰੀ ਫਿਰ। ਲੈ ਜਾਓ ਵੀਰ ਜੀ। ਆਹ ਦੇਖ ਸਕਦੇ ਜੀ, ਚੰਗੀ ਤਿਆਰ ਹੁੰਦੀ ਆ ਥੱਲਿਓਂ, ਸੂਣ ਤੱਕ ਚੰਗੀ ਭਰੂਗੀ।
ਬਾਕੀ 5-4 ਦਿਨ ਹੀ ਲੈ ਜੂਗੀ ਜੀ, ਹੈ ਠੰਡੀ ਠੰਡੀ।
ਠੀਕ ਹੈ, ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਇਦਾਂ ਦੇ ਵੀਰ ਜੀ 60,000 ਦੀ ਵਛੀ ਕਰ ਲਓ ਤਾਂ ਵੀ ਵਿਕਦੀ ਆ।
ਹਾਂਜੀ,
ਹੁਣ 55 ਹੀ ਦੇ ਦਈਏ।
ਨਹੀਂ 55 ਦੀ ਨਹੀਂ, 50 ਤੋਂ ਅੰਦਰ ਲਿਆਓ ਇਹਨੂੰ।
ਹਾਂਜੀ, 50 ਤੋਂ ਅੰਦਰ ਰੇਟ ਬੜਾ ਹੋ ਗਿਆ ਜੀ ਵੈੜਾਂ ਦਾ, ਚੰਗੀ ਵੈੜ ਦਾ ਹੈ ਜੀ ਰੇਟ।
ਹਾਂਜੀ ਹਾਂਜੀ, ਬਾਕੀ ਚਲੋ ਵੈੜ ਸੋਹਣੀ ਆ। ਕਿੰਨਾ ਕੁ ਨਾਰਮਲ ਕਿੰਨੇ ਕੁ ਦੀ ਦੇ ਦਈਏ ਆਪਾਂ ਫਿਰ? ਜੈਸ ਨੋ ਹੀ ਕਰੀਏ।
50 ਦੀ ਕਰ ਦਈਏ।
ਨਹੀਂ ਫਿਰ ਛੋਟ ਕਰ ਦਈਏ ਵਿੱਚੋਂ।
ਤੁਸੀਂ ਕਰਾਓ ਜਿੰਨੀ ਕਰਾਉਣੀ, ਕਰਾਓ ਕਰਾਓ ਜਿੰਨੀ ਛੂਟ ਹੈ।
ਜੈਸ ਨੋ ਕਰ ਦਿਓ ਤੁਸੀਂ ਆਪ ਹੀ, ਆਪ ਹੀ ਤੁਸੀਂ ਕਰ ਦਿਓ।
ਨਹੀਂ ਕਰੋ
ਇੱਕੋ ਗੱਲ ਕਰ ਦਈਏ ਫਿਰ, 50 ਚੋਂ ਫਿਰ ਛੱਡ ਦਈਏ 4000, ਛੱਡ ਦਈਏ 50 ਚੋਂ।
ਕਰੋ। ਉਹ ਤੁਹਾਡਾ 46,000 ਦੀ ਨਾ ਚਲੋ 46,000 ਦੀ ਦੇ ਦਾਂ, ਵਿੱਚੋਂ ਸਿਰਫ 100 ਰੁਪਈਆ ਛੋੜ ਹੀ ਹੋਣੀ।
ਹਾਂਜੀ, ਅੱਛਾ, ਛੋਟ ਹੀ ਹੈ ਇਹ 'ਚੋਂ ਸਿਰਫ ਹੁਣ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਆ ਗਾਂ ਤੋਕੜ ਜੇ,
ਇਹ ਤੋਕੜ ਜੇ ਵੀ ਠੰਡੀ ਸੀ ਜੀ।
ਇਹ ਬੋਲੀ ਅੱਜ
ਹਾਂਜੀ, ਇਹ ਅੱਜ ਬੋਲੀ ਜੀ।
ਤੇ ਟੀਕਾ ਵੀ ਲੱਗੇ ਭਰਾਉਣ।
ਹਾਂਜੀ,
ਆ ਦੇਖ ਸਕਦੇ ਡਾਕਟਰ ਸਾਹਿਬ ਵੀ ਆਏ ਆ ਤੇ ਟੀਕਾ ਹੁਣ ਇਹ ਭਰ ਦੇਣਾ ਵਾ। ਕਿੰਨਾ ਜੀ ਇਹਦੇ ਕੋਲ ਦੁੱਧ ਵੀਰ ਜੀ?
ਇਹਦੇ ਕੋਲ ਦੇ ਵਿੱਚ 6-7 ਲੀਟਰ ਹੀ ਤੇ ਹੁਣ 5 ਲੀਟਰ ਆ ਬੋਲੀ ਕੱਲ ਦੀ ਕਰਕੇ। ਹਾਂਜੀ, ਹੁਣ 5 ਕਿਲੋ ਪੱਕਾ।
ਅੱਛਾ, ਤੇ ਹੁਣ 5 ਕਿਲੋ ਹੈਗਾ ਪੱਕਾ ਦੁੱਧ। ਠੀਕ ਹੈ, ਚਲੋ ਪਹਿਲਾਂ ਇੱਕ ਵਾਰੀ ਤੋਰ ਹੀ ਦੋ, ਫਿਰ ਟੀਕਾ ਭਰ ਦਿੰਦੇ ਹਾਂ ਹੁਣੇ ਆਪਾਂ ਵਿੱਚ ਤੁਹਾਨੂੰ ਦਿਖਾ ਦੇਣਾ।
ਹਾਂਜੀ,
ਬਾਕੀ ਗਾਂ ਨਿਕਲ ਆਵੇ ਤੇ ਕਿਸੇ ਵੀਰ ਦੀ ਕਿਸਮਤ। ਬਾਕੀ ਇਹ ਆ ਕਿ ਦੁੱਧ 5 ਕਿਲੋ ਹੁਣ ਮੌਕੇ ਤੇ ਹੈਗਾ ਵਾ।
ਬਾਕੀ ਬੈਠ
ਲੈ ਜਾਓ ਵੀਰ ਜੀ। ਟੀਕਾ ਵਿੱਚ ਇਹ ਆਪਾਂ ਤੁਹਾਨੂੰ ਦਿਖਾ ਦੇਣਾ ਸਾਰਾ, ਸਾਰੇ ਵੀਰਾਂ ਦੇ ਸਾਹਮਣੇ ਹੀ ਆ। ਤੇ ਸੂਣ ਵਾਲੀ ਨਿਕਲ ਆਵੇ ਤੇ ਵਧੀਆ ਗੱਲ ਆ। ਠੀਕ ਹੈ ਜੀ। ਤੇ ਟੀਕਾ ਜਿਹੜਾ ਇਹਨੂੰ ਹੁਣ ਭਰਿਆ ਗਿਆ ਵਾ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਹੈ, ਬਾਕੀ ਚਲੋ ਵੈੜ ਚੰਗੀ ਹੈ, ਦੂਜੇ ਸੂਏ ਆ।
ਬਾਕੀ ਇਹ ਆ ਕਿ ਗਾਂ ਨਿਕਲ ਆਉਂਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਊਗੀ।
ਹਾਂਜੀ, ਕੋਈ ਸਾਂਭ ਵਾਲਾ ਲੈ ਜੇ, ਦੁੱਧੋਂ ਵੱਧ ਸਕਦੀ ਹੁਣ ਗਾੜੀ।
ਕੱਦ ਕਾਠ ਵੀ ਚੰਗਾ। ਬਾਕੀ ਇਹ ਆ ਕਿ ਚਲੋ ਬੋਲੀ ਕਰਕੇ ਫਰਕ ਤੇ ਪੈ ਹੀ ਜਾਂਦਾ ਥੋੜਾ ਬਹੁਤਾ। ਕਿੰਨੇ ਦੀ ਦੇ ਦਈਏ ਫਿਰ?
ਇਹ 13,000 ਦੀ ਦੇ ਦਈਏ ਜੀ, ਜਾਇਜ਼ ਹੀ ਰੇਟ।
ਨਹੀਂ, 13,000 ਦੀ ਨਾ ਦਈਏ, ਜੈਸ ਨੂੰ ਹੀ ਕਰੀਏ ਨਾ।
12,000 ਦੇ ਦਈਏ।
10 ਦੀ ਕਰੀਏ, 10 ਤੋਂ ਅੰਦਰ ਹੀ ਕਰੀਏ ਥੋੜੀ ਕੁ।
ਨਹੀਂ, 10 ਤੋਂ
10,000 ਤੋਂ ਛੋਟ ਕਰ ਦਿਓ, ਕਿੰਨੀ ਕਰੋਗੇ?
ਚਲੋ ਹਾਂ ਨਾ, 9,500 ਦੀ ਦੇ ਦਾਂਗੇ।
ਅੱਛਾ, 9,500 ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਜੀ, ਆਪਣੀ ਚਵਾਈ ਕਰੋ, ਪਾਸ ਕਰਕੇ ਤਸੱਲੀ ਕਰਕੇ ਕਰੋ।
ਇਹ ਆ ਕਿ ਜਿਹੜੀ ਆ ਸੂਈ ਆ ਤੋਕੜ ਜਿਹੜੀ ਆਪਣੀ ਚੋ ਕੇ ਖੜੋ ਤੇ ਗੱਬਣ ਜਿਹੜੀ ਆ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।